ਬਾਬਾ ਜੀ ਇੱਧਰ ਆਪਣੀ ਮਿਹਰ ਕਰਨਗੇ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦੇ, ਕੀ ਹਾਲ ਚਾਲ? I hope ਸਾਰੇ ਠੀਕ ਹੀ ਹੋਣਗੇ। ਸੋ ਅੱਜ ਆਪਾਂ ਮਾੜਾ ਜਿਹਾ ਜਾਣਾ ਆ, ਕੰਮ ਬਹੁਤ ਜ਼ਰੂਰੀ, ਤੁਹਾਨੂੰ ਵੀ ਦੱਸਦੇ ਕਿੱਥੇ ਜਾਣਾ ਆ, ਤੇ ਸਾਰੇ ਜਣੇ ਜ਼ਰੂਰ ਦੇਖਿਓ। ਤੇ ਇੱਕ ਬਹੁਤ ਹੀ ਖੂਬਸੂਰਤ ਜਗ੍ਹਾ ਦਿਖਾਉਂਦੇ ਆ ਤੁਹਾਨੂੰ ਸਾਰਿਆਂ ਨੂੰ ਅੱਜ, ਜਿਹੜੀ ਬਹੁਤ ਹੀ ਵਧੀਆ।
ਮੈਂ ਵੀ ਫਸਟ ਟਾਈਮ ਚੱਲੀ ਹਾਂ।
ਪ੍ਰੀਤੀ ਫਸਟ ਟਾਈਮ ਚੱਲੀ, ਮੈਂ ਵੀ ਚੱਲਾ ਆ। ਤੇ ਤੁਹਾਨੂੰ ਆਪਾਂ ਦੋ ਮੈਂਬਰ, ਫੈਮਿਲੀ ਮੈਂਬਰ ਮਿਲਾਉਂਦੇ ਆ, ਤੁਸੀਂ ਨਹੀਂ ਦੇਖਣੇ ਬਲੌਗ 'ਚ। ਸੋ ਸਾਰੇ ਜਣੇ ਅੱਜ ਸੁੱਟ ਗਿਆ, ਚੱਲ ਹੋਰ ਲੈਂਦੇ ਆ।
ਆ ਦੇਖਿਓ, ਟੁੱਟ ਗਿਆ।
ਸੋ ਸਾਰੇ ਜਣੇ ਬਲੌਗ ਨਾਲ ਬਣੇ ਰਹੋ ਤੇ ਦੋ ਨਵੇਂ ਫੈਮਿਲੀ ਮੈਂਬਰ ਤੇ ਵਧੀਆ ਖੂਬਸੂਰਤ ਜਗ੍ਹਾ ਉਹਨਾਂ ਨੂੰ ਲੈ ਕੇ ਜਾਣਾ ਆਪਾਂ। ਸੋ ਸਾਰੇ ਜਾਣੇ ਸਾਡੇ ਬਲੌਗ ਨਾਲ ਬਣੇ ਰਹੋ ਤੇ ਕਰਦੇ ਆ ਤੁਹਾਡੇ ਨਾਲ ਗੱਲਬਾਤ। ਤੇ ਸਮਾਨ ਚੱਕ ਲਿਆ ਸਾਰਾ? ਆਹ ਫੋਨ ਚੱਕੋ। ਤੇ ਹੁਣ ਆਪਾਂ ਚੱਲੇ ਆ, ਦੋ ਪਹਿਲਾਂ ਫੈਮਿਲੀ ਮੈਂਬਰ ਬਣਾਉਂਦੇ ਆ, ਫੈਮਿਲੀ ਮੈਂਬਰ ਬਣਾ ਕੇ ਤੇ ਫੇਰ ਆਪਾਂ ਉਹਨਾਂ ਨੂੰ ਲੈ ਕੇ ਜਾਂਦੇ ਆ। ਸਾਰੇ ਜਾਣੇ ਬਲੌਗ ਨਾਲ ਬਣੇ ਰਹੋ ਤੇ ਚਲੋ ਹਰੀ ਅਪ ਨਿਕਲਿਓ। ਹਾਂਜੀ, ਲੋ ਜੀ, ਆਪਾਂ ਆਏ ਆ ਰਾਏਪੁਰ, ਰਾਏਪੁਰ ਤੇ ਰਸੂਲਪੁਰ, ਹਨਾ ਭਾਜੀ? ਨਵਜੋਤ ਭਰਾ ਤੋਂ ਆਏ ਆ ਅਸੀਂ, ਇਕੱਠਿਆਂ ਨੇ ਕੰਮ ਕੀਤਾ 1.5 ਸਾਲ ਡਿਲੀਵਰੀ 'ਚ, ਪਾਰਸਲ ਵੰਡੇ ਆ ਅਸੀਂ ਅੱਧੇ ਜਲੰਧਰ ਨੂੰ, ਹੈ ਭਾਜੀ?
ਹਾਂ।
ਭਰਾ ਦਾ ਫੋਨ ਆਇਆ ਸਵੇਰੇ ਸਵੇਰੇ, ਸਾਡੀ ਗੱਲਬਾਤ ਹੋਈ ਆ, ਫੋਲੋ ਕੀਤਾ ਇੱਕ ਦੂਜੇ ਨੂੰ। ਉਹ ਬੱਲੇ, ਆਹ ਦੇਖੋ ਘਰ ਕਿੰਨਾ ਵਧੀਆ ਬਣਾਇਆ। ਰਾਏਪੁਰ ਦੇ ਬਲੌਗ ਸਾਡੇ ਬਹੁਤ ਜਣੇ ਦੇਖਦੇ ਇੱਥੇ। ਕੌਣ ਕੌਣ ਅੱਜ ਸਾਰੇ ਜਣੇ ਕਮੈਂਟ ਕਰਿਓ, ਆ ਮੁੰਡੇ ਨੂੰ ਕਿੰਨੇ ਕਿੰਨੇ ਦੇਖਿਆ ਰਾਏਪੁਰ 'ਚ?
ਹਾਂ।
ਬਹੁਤ ਜਣੇ ਦੇਖਦੇ ਬਲੌਗ ਇੱਥੇ ਦੇ ਬੰਦੇ।
ਅੱਛਾ।
ਹੋਰ ਆ ਸ਼ਾਇਦ ਉਹ ਆ ਹੋਇਆ ਆ।
ਹਾਂ।
ਓਏ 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 ਓਏ, ਆਹ ਵਧੀਆ ਕੀਤਾ ਘਰ ਬਣਾਇਆ ਇਹਨੇ ਮੇਰੇ।
ਆ ਜਾ।
ਅਸੀਂ ਬੜਾ ਕੰਮ ਕੀਤਾ, ਸਾਨੂੰ ਇੱਕ ਪਾਰਸਲ ਦੇ ਮਿਲਦੇ ਹੁੰਦੇ ਸੀ ਕਿੰਨੇ, 16 ਰੁਪਏ ਤੇ 18 ਰੁਪਏ।
16 ਰੁਪਏ ਮਿਲਦੇ।
16 ਰੁਪਏ ਮਿਲਦੇ ਸੀ ਦਿਨ ਚ, 50 50, 60 60, 70 70 ਪਾਰਸਲ ਡਿਲੀਵਰੀ ਕਰਨੇ।
ਮੁੰਡਾ ਰਾਮਾ ਮੰਡੀ ਕਰਾਉਂਦਾ ਸੀ ਇੱਧਰ ਸੋਢਲ, ਸੋਢਲ ਨਗਰ।
ਮੈਂ ਰਾਮਾ ਮੰਡੀ ਹੁੰਦਾ ਸੀ, ਇੱਧਰ ਆਪਣਾ ਨਵਜੋਤ ਹੁੰਦਾ ਸੀ ਸੋਢਲ, ਸੋਢਲ ਵਾਲਾ ਰੋਡ।
ਸੋਢਲ ਵਾਲਾ ਏਰੀਆ।
ਤੇ ਰੋਡ 'ਚੋਂ ਘੱਟਾ ਮਿੱਟੀ ਬਹੁਤ ਸੀ ਨਾ।
ਹਾਂ।
ਮੈਂ ਆਰਾਮ ਨਾਲ 1 ਵਜੇ ਆਇਆ ਨਾ ਵਿਹਲਾ ਹੋ ਕੇ ਇੱਥੇ, 1000 ਰੁਪਈਆ ਦਿਹਾੜੀ ਪਾ ਕੇ।
ਸਾਨੂੰ ਇੱਕ ਮੈਡਮ ਦੇ ਫਿਰ ਚੜ੍ਹਦੀ।
ਆ ਜਾ ਆ ਜਾ ਆ ਜਾ, ਤੇਰੇ ਰੋਟੀ ਲਿਆਂਦੀ ਆ ਮੈਂ ਯਾਰ, ਮੈਂ ਤੇਰੇ ਰੋਟੀ ਲਿਆਂਦੀ।
ਤੇਰੀ
ਬੜਾ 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 ਬੜਾ, ਬਸ ਬਸ ਬਸ। ਦੇਖ ਦੇਖ ਦੇਖ, ਲਾਡ ਕਿੰਨਾ ਕਰਦੀ ਹੈ ਨਾ। ਪੈਂਦੀ ਤਾਂ ਨਹੀਂ ਹੁੰਦੀ ਇਹ ਨਾ ਯਾਰ? ਮੈਨੂੰ ਵੀ ਲੈ ਦੇ ਇੱਧਰ, ਬੱਚਾ ਛੋਟਾ ਜਿਹਾ
ਇਹਦਾ ਲੈ ਲਈ।
ਹੈ। ਅੱਛਾ, ਹਟ ਹਟ ਹਟ।
ਆਹੋ।
ਲੋ ਜੀ, ਇੱਥੇ ਆਪਣੇ ਫੇਵਰੇਟ ਆਲੂ ਵਾਲੇ ਪਰੌਂਠੇ ਬਣਾਏ ਮਾਤਾ ਨੇ। ਸਾਰਿਆਂ ਨੂੰ ਪਤਾ ਮੈਂ ਆਲੂ ਵਾਲੇ ਪਰੌਂਠੇ ਖਾਂਦਾ।
ਅੱਛਾ।
ਲਾਹੌਰ ਇੱਥੇ ਵੀ ਦੇ ਲੋ, ਆ ਗਏ ਆ। ਆਪਾਂ ਕਿੰਨੇ ਸਾਲ ਬਾਅਦ ਮਿਲੇ ਅੱਜ? 4-5 ਸਾਲ ਬਾਅਦ ਮਿਲੇ।
4 ਸਾਲ ਬਾਅਦ ਮਿਲਿਆ ਆਪਾਂ।
ਹੈਂ, ਸਲਾਈ ਕਢਾਈ ਕਰਾਓ, ਕੱਪੜੇ ਸੀ ਸਮਾਈ ਕਰਾਓ ਤੇ ਟੋਫੀਆਂ ਵੀ ਕਟਾਓ। ਵੀ ਟੋਫੀ ਦੇ ਦੇ।
ਡੋਡੋ ਕਿੱਥੇ ਗਿਆ?
ਹਾਏ, ਕਿੱਦਾਂ ਦੀ ਭੈਣ, ਭਾਪੇ ਨੂੰ ਨਹੀਂ ਦੇਖ ਕੇ ਮੰਮੀ ਠੀਕ ਆ?
ਹਾਂਜੀ ਹਾਂਜੀ,
ਮੰਮਾ ਨਹੀਂ ਆਈ ਅੱਜ ਨਾਲ?
ਮੰਮੀ
ਗਈ ਨੀ ਭਾਈ ਨਾਲ ਪਤਾ ਕਿ ਨਹੀਂ?
ਅੱਜ ਗਏ ਨੀ ਗੱਲਾਂ ਨੂੰ?
ਹਾਂਜੀ, ਸੂਟ ਸੀਂਦੇ ਸੀ ਜੀ।
ਕਹਿੰਦਾ ਨਾ ਉਰਿਆ
ਲਓ ਜੀ, ਮਾਸੀ ਇੱਧਰ ਤਰਪਾਈਆਂ ਕਰਦੇ ਪਏ ਆ। ਖਾਲੀ ਨਹੀਂ ਚਲਾਈ ਦੀ।
ਖਾਲੀ ਨਹੀਂ ਹੁੰਦਾ ਵੀ, ਉਹ ਕੈਂਚੀ ਸੂਟ ਨਾ ਮਾਰਦੀ।
ਸਾਡੀ ਗੱਲ।
ਜ਼ਰੂਰ ਕੱਟਣਾ ਹੈ ਆਇਆ ਮੈਂ।
ਦੋਸਤੋ ਦੇਖੋ, ਕੈਂਚੀ ਚਲਾਉਣੀ ਆ ਗਈ ਆ। ਉਹ ਕੁੰਡੀ ਕੈਂਚੀ ਆ।
ਮੈਂ ਕੁੰਡੀ ਲਿਆ, ਫੜਾ ਲੈ।
ਤੁਸੀਂ ਫੜੋ ਤੇ ਤਾਂ ਮੈਂ ਵੀ ਕੱਟ ਹੀ ਲੈਣੀ ਆ।
ਲੈ, ਉਹ ਜਿੱਦਾਂ ਮਰਜ਼ੀ ਫੜਾ ਲੈ ਮੈਨੂੰ।
ਹਾਂ।
ਇੱਦਾਂ ਫੜਾ ਲੈ।
ਚਲੋ ਕੱਟੋ।
ਲੈ।
ਲੈ ਯਾਰ ਇਹ।
ਲੈ।
ਅੱਧਾ ਫਿਰ ਮੈਂ ਵੀ ਕੱਟ ਦੂੰਗਾ, ਮੈਨੂੰ ਕਿਤੇ ਕੀ ਹੋਇਆ। ਲੈ। ਯਾਰ ਆਹ ਕਰਦਾ ਹੋਇਆ ਆਹ ਤਾਂ।
ਲੈ ਮੈਂ ਕਰਾਂ, ਲਿਆ ਮੈਂ ਕਰਕੇ ਦਿਖਾਵਾਂ, ਲਿਆ ਮੈਂ ਕਰਕੇ ਦਿਖਾਵਾਂ, ਲਿਆਓ ਮੈਂ ਕਰਕੇ ਦਿਖਾਵਾਂ।
ਐਵੇਂ ਮੈਂ ਤਾਂ ਉਹਦੇ ਹੱਸ ਮੈਂ ਤਾਂ ਉਦਾਂ ਮਿੱਠੀ ਖਾਣੀ ਨਹੀਂ।
ਦੇ ਦੇ ਇਹਨਾਂ ਨੂੰ।
ਖਾਣੀ।
ਨਹੀਂ, ਦੇ ਦੋ, ਇੱਕ ਦੇ ਦੋ, ਇੱਕ ਦੇ ਦੋ।
ਹੈਗੀ ਕੈਂਚੀ ਹੁੰਦੀ ਹੈ ਇਹ।
ਇੱਕ ਦੇਣੀ ਨਹੀਂ ਕੋਈ।
ਤੁਹਾਡੇ ਹੱਥ ਨਹੀਂ ਲੱਗਦੀ।
ਕਰਾ ਲਈ, ਉਹ ਬਹੁਤ ਹੋ ਗਈ ਆ।
ਕਾਹਦੇ ਲਈ?
ਪਾਣੀ ਲਿਆ ਮੈਂ ਭਰ ਕੇ ਹੁਣ ਪੀਣ ਨੂੰ।
ਉਹ ਟੂਟੀ ਤੋਂ ਲੈ ਆਓ।
ਆਵਾਂ ਜੀ, ਆਵਾਂ ਜੀ, ਆ ਗਿਆ, ਆ ਗਿਆ।
ਹੋਣਾ ਨਾ ਹੋਵੇ ਤਾਂ।
ਕੀ ਕਰਨਾ ਹੈ? ਇਹਨੂੰ ਚੱਕੋ ਨਾ ਮਾੜਾ ਜਿਹਾ।
ਆਵਾ ਦੀਦੀ, ਆਵਾ ਦੀਦੀ, ਮੇਰੇ ਕੰਨ ਲਾਲ ਹੋ ਗਏ।
ਨਾ ਦੇ ਦਾ ਜੀ ਆ ਜਾ ਸਾਲ ਕੀ ਸੋ ਹੋ ਗਈ।
ਆਵਾ ਦੀਦੀ, ਆਵਾ ਦੀਦੀ।
ਓਏ ਨੰਨੂ।
ਹਾਏ ਰੱਬਾ।
ਨਿਸ਼ਾਨ।
ਨਹੀਂ, ਮੈਂ ਸਿੱਖਣ ਲੱਗੀ ਆ।
ਹੈ?
ਮੈਂ ਸਿੱਖਣ ਲੱਗੀ ਆ ਉਹ ਸੂਟ ਆ ਫੜੇ ਮੜਾ।
ਸਿੱਖ ਲੈ ਤੂੰ ਬਸ, ਠੀਕ ਆ।
ਫੜੋ। ਅੱਛਾ, ਕਿੱਦਾਂ ਕਰਨੇ?
ਇਹ ਤਾਂ ਹੋ ਗਿਆ।
ਪ੍ਰੀਤੀ ਦੀ ਮੰਮੀ ਕਰਦੀ ਹੁੰਦੀ ਸੀ ਕੰਮ, ਇਹਨੇ ਕੰਮ ਨਹੀਂ ਸਿੱਖਿਆ। ਦੇਖ ਲਓ, ਜਿਹੜੇ ਕੁੜੀ ਨੇ ਘਰ 'ਚ ਕੰਮ ਨਹੀਂ ਸਿੱਖਿਆ, ਉਹਨੇ ਬਾਹਰ ਸਿੱਖ ਲੂੰਗੀ?
ਉਹਨੇ ਬਾਹਰ ਸਿੱਖ ਲੈਣਾ।
ਹੈ?
2-3 ਹਜ਼ਾਰ ਰੁਪਇਆ ਲਾ ਕੇ ਵੀ।
ਉਹੀ ਤਾਂ ਗੱਲ ਆ। ਮੰਮੀ ਦੀ ਸੂਟ ਸੀਂਦੀ ਹੁੰਦੀ ਸੀ, ਅੱਧਾ ਮਹੱਲਾ ਸੂਟ ਸਮਾਉਂਦਾ ਹੁੰਦਾ ਸੀ।
ਅੱਧਾ ਮਹੱਲਾ ਕੀ, ਸਾਰੇ ਪਿੰਡ ਸਵਾਉਂਦਾ ਹੁੰਦਾ ਜਦੋਂ ਸੀਣ ਲੱਗ ਪਓ।
ਉਹੀ ਨਹੀਂ ਨਾ ਮਹੱਲਾ ਹੀ।
ਘੋੜਾ ਵਾਈ ਵਾਲੇ ਸਾਰੇ ਹੀ, ਲਾੜੇ ਵਾਲੇ ਸਾਰੇ ਕੱਪੜੇ ਸਵਾਉਂਦੇ। ਕੋਈ ਹੋਊਗਾ ਉਹ ਖੂਹ ਵਾਲੇ ਸਾਰੇ ਹੀ ਸਵਾਉਂਦੇ। ਮੈਂ ਵੀ ਤਾਂ ਵਿਆਹ ਤੋਂ ਬਾਅਦ ਹੀ ਸਿੱਖੀ ਆ, ਸਿੱਖਣ ਵਾਲੇ ਨੇ ਸਿੱਖ ਹੀ ਲੈਣੇ ਆ। ਸਹੀ ਗੱਲ ਆ।
ਆਹ ਕੀ ਕੈਂਚੀਆਂ ਮਾਰੀਆਂ ਤੇ ਸੂਟਾਂ 'ਚ ਮੋਰੀਆਂ ਕਰਦੇ ਹਵਾ ਲੱਗਣ ਨੂੰ ਹੈ? ਏਸੀ ਲਾਉਂਦੇ ਆ ਸੂਟਾਂ 'ਚ, ਏਸੀ ਲੱਗਦਾ। ਮਾਸੀ ਇੱਧਰ ਲੱਗੀ ਪਈ ਹੈ, ਦੇਖੋ। ਮਾਸੀ ਹੁਣ ਇਕੱਲੇ ਹੀ ਘਰੇ ਹੁੰਦੀ ਆ। ਮਾਸੀ ਕਹਿੰਦੀ ਇੱਧਰ ਵੀ ਠੀਕ ਆ, ਹੁਣ ਮੈਂ ਸੂਟ ਸਾਟ ਹੀ ਸਿੱਖ ਲਵਾਂ।
ਮਾਸੀ ਤਰਪਾਈਆਂ ਕਰਦੀ, ਮਾਸੀ ਦੇ ਬਿਨਾਂ ਵੀ ਮੇਰੀ ਗੱਡੀ ਚੱਲਦੀ।
ਹੈਂ?
ਸਾਰੇ ਬੰਦੇ ਚਾਹੀਦੇ।
ਮਾਸੀ ਨੂੰ ਪੰਪ ਵੀ ਮਿਲਣ ਦੇ ਨਾਲ ਨਾਲ, ਮਾਸੀ ਦੇ ਬਿਨਾਂ ਨਹੀਂ ਗੱਡੀ ਚੱਲਦੀ। ਵਾਹ ਜੀ ਵਾਹ। ਇਹ ਪੰਪ ਕਿਹੜਾ, ਚਾਈਨਾ ਦਾ?
ਮਾਸੀ ਨੂੰ ਪੁੱਛੋ, ਮਾਸੀ 10 ਵਜੇ ਫੋਨ ਕਰਦੀ ਸੀ, ਮਾਸੀ ਆ ਜਾ ਦੁਕਾਨ ਤੇ, ਆ ਗਏ ਮੈਂ ਪੁੱਛ ਲਾ।
ਇਹ ਪੰਪ ਕਿਹੜਾ?
ਫੋਨ ਕਰ ਦਿੰਦੇ।
ਚਾਈਨਾ ਦਾ ਪੰਪ।
ਮਾਸੀ ਕਹੂ ਕੰਮ ਵੀ ਨਹੀਂ ਕੀਤਾ।
ਹੈ ਮਾਸੀ? ਅੱਗੇ ਮਾਸੀ ਦਾ ਵਾਈਫਾਈ ਨਹੀਂ ਚੱਲਦਾ। ਕੱਲ ਮਾਸੀ ਕਹਿੰਦੀ ਵਾਈਫਾਈ ਨਹੀਂ ਚੱਲਦਾ ਮੇਰਾ, ਵਾਈਫਾਈ ਲਵਾ ਲਾ ਦੇਣਾ ਮਾਸੀ ਵਾਈਫਾਈ ਆਪਾਂ।
ਕਰ ਲੈਣਾ ਆਪਾਂ।
ਲੋ ਜੀ, ਚੱਲਦਾ ਨਹੀਂ ਹੈਗਾ। ਹਾਂਜੀ, ਲੋ ਜੀ, ਆ ਦੇਖੋ ਜੀ, ਆਪਾਂ ਆ ਗਏ ਆ। ਇਹ ਹੈਗੀ ਸ਼ਹੀਦਾਂ ਜੀ, ਸ਼ਹੀਦਾਂ ਦੀ ਜਗ੍ਹਾ ਆ।
ਬਾਬਾ ਦੀਪ ਹਾਂ, ਸ਼ਹੀਦਾਂ ਦੀ।
ਹਾਂਜੀ, ਸ਼ਹੀਦਾਂ ਦੀ ਜਗ੍ਹਾ ਦੇਖੋ। ਤੇ ਆਹ ਦੇਖੋ ਕਿੰਨਾ ਵਧੀਆ ਪ੍ਰੀਤੀ, ਉਹ ਕਿੰਨਾ ਲੋਕੇਸ਼ਨ ਕਿੰਨੀ ਸੋਹਣੀ ਆ ਤੇ ਪੱਤਝੜ ਜੀ ਹੈ ਨਾ। ਆਹ ਦੇਖੋ ਕਿੰਨੀ ਵਧੀਆ ਲੋਕੇਸ਼ਨ। ਆ ਜਾ।
ਚਲੋ ਰੁਮਾਲ, ਤੁਸੀਂ ਫੋਟੋਆਂ ਥੱਲੇ ਡੇਗਤੀਆਂ।
ਫੋਟੋਆਂ ਥੱਲੇ ਡਿੱਗੀਆਂ। ਸਾਡੀ ਤਾਈ ਇਹੀ, ਤਾਈ ਨਾਲ ਆਇਆ ਵੱਡੀ ਮੰਮੀ ਨਾਲ। ਸਾਡੀ ਵੱਡੀ ਮੰਮੀ ਆ। ਤਾਇਆ ਜੀ ਇੱਧਰ।
ਇਹ ਪਾਣੀ ਕੀ ਤੂੰ ਪਾਊਗਾ, ਕਿੱਥੋਂ ਪਾਉਣਾ ਹੈ? ਕਿੱਥੇ ਪਾਉਣਾ?
ਇਹ ਆ ਗਏ ਜਗ੍ਹਾ ਤੇ ਆਪਾਂ। ਦੇਖੋ ਸ਼ਹੀਦਾਂ ਦੀ ਜਗ੍ਹਾ ਜੀ ਇਹ। ਇੱਥੇ ਜੋ ਮੰਗੋ ਉਹ ਚੀਜ਼ ਮਿਲਦੀ ਹੀ ਮਿਲਦੀ ਆ। ਸਹੀ ਕਿ ਨਹੀਂ ਤਾਇਆ? ਹਾਂਜੀ, ਲੋ ਜੀ, ਅਸੀਂ ਸੇਵਾ ਕਰਦੇ ਪਏ ਜਗ੍ਹਾ ਤੇ। ਹਾਂ, ਬਾਬਾ ਜੀ ਸਾਹਿਬ ਮਿਹਰ ਭਰੇ ਹੱਥ ਰੱਖਣ ਸਾਨੂੰ। ਹਾਂਜੀ, ਹਲੋ, ਸਾਨੂੰ ਵੀ ਬੜੀ ਟੈਨਸ਼ਨ ਆ ਤੇ ਉਹ ਡਾਕਟਰ ਨੇ ਕਿਹਾ ਆ ਵੀ ਧਿਆਨ ਰੱਖੋ ਪ੍ਰੀਤ ਦਾ, ਤੇ ਥੋੜੀ ਜਿਹੀ ਪ੍ਰੋਬਲਮ ਆਈ ਆ ਵੀ ਕਹਿੰਦੇ ਵੀ ਜੇ ਤੁਸੀਂ ਨਾ ਧਿਆਨ ਰੱਖੋਗੇ ਵੀ ਕੇਸ ਖਰਾਬ ਹੋਣ ਦਾ ਵੀ ਡਰ ਆ। ਤੇ ਬਹੁਤ ਜ਼ਿਆਦਾ ਟੈਨਸ਼ਨ ਆ। ਬਾਬਾ ਜੀ ਇਦਾਂ ਦਾ ਕੁਛ ਨਾ ਹੋਵੇ, ਬਸ ਇਹੀ ਆ। ਹੁਣ ਅਗਲੀ ਸਕੈਨਿੰਗ ਜਦੋਂ ਕਰਾਵਾਂਗੇ ਉਹਦੇ ਵਿੱਚ ਫੇਰ ਪਤਾ ਲੱਗਣਾ ਆ ਨਾ ਵੀ ਬਿਲਕੁਲ ਪੋਜੀਸ਼ਨ, ਬਿਲਕੁਲ ਸਾਰਾ ਕੁਝ ਠੀਕ ਆ। ਤੇ ਹੁਣ ਤਾਂ ਬਾਬਾ ਜੀ ਕੋਈ ਇਦਾਂ ਦੀ ਪ੍ਰੋਬਲਮ ਨਾ ਹੋਵੇ। ਡਾਕਟਰ ਨੇ ਕਿਹਾ ਸੀ, ਕਹਿੰਦਾ ਵੀ ਕੇਸ ਖਰਾਬ ਹੋਣ ਦਾ ਡਰ ਆ ਵੀ ਜੇ ਮਤਲਬ ਨਾ ਠੀਕ ਹੋਇਆ ਤਾਂ ਨਾ, ਇੱਦਾਂ ਕਹਿੰਦੇ ਆ ਨਾ। ਥੋੜੀ ਜਿਹੀ ਪੋਜੀਸ਼ਨ ਸੀਗੀ, ਸਹੀ ਨਹੀਂ ਸੀ ਉਹ। ਤੇ ਬਸ ਹੁਣ ਅਗਲੀ ਸਕੈਨਿੰਗ ਦੇ ਵਿੱਚ ਥੋੜੇ ਦਿਨਾਂ ਬਾਅਦ ਕਹਿੰਦੇ ਆ ਨਾ, 20 ਦਿਨਾਂ ਬਾਅਦ ਕਹਿੰਦੇ ਫੇਰ ਕਰਾਇਓ ਸਕੈਨਿੰਗ। 20 ਦਿਨਾਂ ਬਾਅਦ ਸਕੈਨਿੰਗ ਫੇਰ ਹੋਣੀ ਆ। ਅਸੀਂ ਬੜੇ ਹੱਥ ਜੋੜਦੇ ਪਏ ਪਰਮਾਤਮਾ ਅੱਗੇ ਵੀ ਬਾਬਾ ਜੀ ਇਦਾਂ ਦਾ ਕੁਛ ਨਾ ਹੋਵੇ, ਬਸ ਇਹੀ ਮਿਹਨਤ ਆ। ਹੱਥ ਜੋੜ ਕੇ ਬੇਨਤੀ ਆ, ਉੱਦਾਂ ਦੀ ਕੋਈ ਪ੍ਰੋਬਲਮ ਨਾ ਹੋਵੇ ਤੇ ਠੀਕ ਨਹੀਂ। ਚੱਲ ਬਸ ਤੇ ਸਾਰਾ ਕੁਝ ਹੋ ਜਾਣਾ ਠੀਕ। ਬਾਬਾ ਜੀ ਦੀ ਜਗ੍ਹਾ ਤੇ ਆਏ ਆ ਨਾ, ਇੱਦਾਂ ਦਾ ਕੁਝ ਨਹੀਂ ਹੋਣਾ। ਬਾਬਾ ਜੀ ਇੱਧਰ ਆਪਣੀ ਮਿਹਰ ਕਰਨਗੇ ਤੇ ਕੋਈ ਚੱਕਰ ਨਹੀਂ, ਹੌਸਲਾ, ਕੁਛ ਨਹੀਂ ਹੋਣਾ ਇੱਦਾਂ ਦਾ ਬਸ। ਤੇ ਚਲੋ ਕਰੀਏ ਸੇਵਾ, ਮਿਹਨਤ ਕਰੋ, ਸੇਵਾ ਕਰੋ ਨਾਲੇ। ਔਰ ਬਹੁਤ ਦਿਲ ਹੋਰ ਤਰ੍ਹਾਂ ਕਰਦੀ ਆ, ਹੌਸਲਾ ਰੱਖਣਾ ਪੈਂਦਾ, ਹੌਸਲਾ ਦੇਣਾ ਪੈਂਦਾ, ਸਾਰੇ ਜਾਣੇ ਹੌਸਲਾ ਦਿਆ ਕਰੋ। ਹਾਂਜੀ, ਲੋ ਜੀ, ਆਪਾਂ ਆਏ ਸੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਜਗ੍ਹਾ ਆ ਜੀ, ਇਸ ਪਿੰਡ 'ਚ ਸਥਿਤ ਆ, ਇੱਥੇ ਆਪਣੇ ਘੁੱਗਾ ਪਿੰਡ ਦੇ ਲਾਗੇ ਆ। ਤੇ ਇੱਥੋਂ ਤੁਸੀਂ ਜੋ ਵੀ ਮੰਗੋਗੇ ਜਗ੍ਹਾ ਤੋਂ, ਉਹ ਤੁਹਾਨੂੰ ਮਿਲਦਾ ਹੀ ਮਿਲਦਾ ਆ। ਠੀਕ ਆ ਜੀ, ਮੈਂ ਕਿਹਾ ਪੂਰਾ 200% ਆ, ਜੋ ਕੁਝ ਮੰਗਦੇ ਆ ਤੁਸੀਂ ਇੱਥੋਂ ਤੁਹਾਨੂੰ ਜ਼ਰੂਰ ਮਿਲੂਗਾ। ਤੁਸੀਂ ਆਓ, ਜਗ੍ਹਾ ਬਹੁਤ ਵਧੀਆ ਆ ਤੇ ਆ ਤੁਸੀਂ ਦੇਖ ਸਕਦੇ ਹੋ। ਤੇ ਮੈਂ ਕਿਹਾ ਜੋ ਮਰਜ਼ੀ ਮੰਗ ਲਓ, ਬਾਰ-ਬਾਰ ਇੱਕ ਗੱਲ ਕਹਿੰਦੇ ਆ, ਜੋ ਮੰਗੋਗੇ ਤੁਹਾਨੂੰ ਉਹ ਮਿਲੂਗਾ। ਹਾਂਜੀ, ਤੇ ਇੱਥੇ ਆਪਾਂ ਸਾਰਿਆਂ ਨੂੰ ਰੱਬ ਚੜ੍ਹਦੀ ਕਲਾ 'ਚ ਰੱਖੇ। ਤੇ ਤੁਸੀਂ ਜਿੰਨੇ ਜਾਣੇ ਸਾਡੇ ਬਲੌਗ ਦੇਖਦੇ ਆ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਡੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ। ਹਾਂਜੀ, ਆਜੋ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਡੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ। ਤੁਹਾਡੇ ਜੋ ਪਰਿਵਾਰ 'ਚ ਛੋਟੇ ਛੋਟੇ ਬੱਚੇ ਆ, ਭੈਣਾਂ ਭਰਾਵਾਂ ਦੇ ਭਰਾ ਬਾਹਰ ਗਏ ਆ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਰੱਬ ਤੰਦਰੁਸਤੀਆਂ ਬਖਸ਼ੇ। ਤੇ ਹੁਣ ਆਪਾਂ ਮੱਥਾ ਟੇਕ ਲਿਆ। ਇਹ ਜਗ੍ਹਾ ਅਸੀਂ ਤੁਹਾਨੂੰ ਦਿਖਾਉਣੀ ਆਪਾਂ ਸਾਰਿਆਂ ਨੂੰ। ਸਾਰੇ ਜਾਣੇ ਬਲੌਗ ਨੂੰ ਦੇਖਿਓ, ਸਕਿਪ ਨਾ ਕਰਿਓ ਤੇ ਬਲੌਗ ਨੂੰ ਇੰਜੋਏ ਕਰਿਆ ਕਰੋ, ਚੰਗੇ ਚੰਗੇ ਕਮੈਂਟ ਕਰਿਆ ਕਰੋ। ਜਿਹੜੇ ਗਲਤ ਕਮੈਂਟ ਕਰਦੇ ਆ ਉਹਨਾਂ ਨੂੰ ਵੀ ਇਹੀ ਬੇਨਤੀ ਆ ਵੀ ਗਲਤ ਨਾ ਬੋਲਿਆ ਕਰੋ। ਤੁਹਾਡੇ ਜਿੱਦਾਂ ਦੇ ਤੁਹਾਡੇ ਘਰ ਪਰਿਵਾਰ ਆ, ਤੁਹਾਡੀਆਂ ਧੀਆਂ ਭੈਣਾਂ ਆ, ਸੇਮ ਉੱਦਾਂ ਹੀ ਮੇਰੀਆਂ ਵੀ ਭੈਣਾਂ ਆ। ਤੇ ਸਾਡੇ ਘਰੇ ਵੀ ਸੇਮ ਆ ਨਾ। ਅਸੀਂ ਇੱਜ਼ਤ ਕਰੀਦੀ ਆ, ਇੱਜ਼ਤ ਕਰਾਈ ਦੀ, ਰਿਸਪੈਕਟ ਦੇਈਦੀ ਆ। ਖਾਸ ਕਰਕੇ ਮੈਂ ਧੀਆਂ ਭੈਣਾਂ ਨੂੰ ਰਿਸਪੈਕਟ ਬਹੁਤ ਜ਼ਿਆਦਾ ਦਿੰਦਾ ਆ, ਹਨਾ। ਸੋ ਬਾਕੀ ਲਵ you ਤੇ ਬਲੌਗ ਦੇ ਨਾਲ ਬਣੇ ਰਹੋ ਹੁਣ ਤੇ ਕਰਦੇ ਆ ਸਾਰਿਆਂ ਨਾਲ ਗੱਲਬਾਤ। Thank you.
ਰੱਖ ਕੇ ਨਾ ਮਾੜਾ ਮਾੜਾ ਥਾਲੀ 'ਚ ਰੱਖ ਵਿੱਚ ਰੱਖ ਮਾੜਾ ਮਾੜਾ ਤੂੰ ਰੱਖ ਹੱਥ ਨਾਲ ਆਹ ਰੱਖ ਥਾਲੀ 'ਚ ਰੱਖ।
ਲੋ ਜੀ, ਆਪਣੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਜਗ੍ਹਾ ਇਹ, ਤੇ ਆਪਾਂ ਮੱਥਾ ਟੇਕਣ ਆਏ ਸੀ ਤੇ ਹੁਣ ਆਪਾਂ ਚੱਲੇ ਆਂ ਵਾਪਸੀ। ਮੱਥਾ ਟੇਕ ਲਿਆ, ਆਜੋ। ਮਤਲਬ ਇਹ ਦੇਖੋ। ਜੈ ਹੋ। ਜਿੰਨੇ ਜਾਣੇ ਵੀ ਸਾਡੇ ਬਲੌਗ ਦੇਖਦੇ ਆ ਤੇ ਸਾਰੇ ਜਾਣੇ ਇੱਕ ਪਿਆਰਾ ਜਿਹਾ ਕਮੈਂਟ ਕਰਿਓ। ਤੇ ਸ਼ੁਰੂਆਤ ਜਿਹੜੀ ਬਲੌਗ ਦੀ ਅੱਜ ਆਪਣੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਤੋਂ ਹੁੰਦੀ ਪਈ ਆ, ਤੇ ਸਾਰੇ ਜਾਣੇ ਜੋ ਮੰਗਣਾ ਮੰਗ ਲਿਓ, ਪੂਰਾ ਹੋਊਗਾ। ਤੇ ਬਲੌਗ ਨੂੰ ਸਕਿਪ ਨਾ ਕਰਿਓ ਤੇ ਕਮੈਂਟ ਸਾਰੇ ਕਰਿਓ। ਬਲੌਗ ਦੇ ਵਿੱਚ ਲਿਖਿਓ ਸਾਰੇ ਜਾਣੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੇ ਜੋ ਤੁਸੀਂ ਮੰਗੋਗੇ ਤੁਹਾਡਾ ਪੂਰਾ ਹੋਊਗਾ, ਜੋ ਮਰਜ਼ੀ ਮੰਗ ਲਿਓ, ਠੀਕ ਨਹੀਂ? ਤੇ ਬਲੌਗ ਨੂੰ ਸਕਿਪ ਨਹੀਂ ਕਰਨਾ, ਸਾਰਾ ਪੂਰਾ ਦੇਖਣਾ। ਹਾਂਜੀ ਨੰਨੂ, ਹਾਂਜੀ ਪਾਈਏ ਕੱਪੜੇ ਤੁਹਾਡੇ, ਬੂਟ ਪਾ ਦਈਏ? ਅਰੇ ਮੈਨੂੰ ਸਾਰਿਆਂ ਨੂੰ ਕਹੇ ਜੈ ਬਾਬੇ ਦੀ, ਕਹਿ ਜੈ ਬਾਬੇ ਦੀ। ਪਹਿਲਾਂ ਜੈ ਬਾਬੇ ਦੀ ਕਹੋ ਸਾਰਿਆਂ ਨੂੰ, ਕਹ ਜੈ। ਹਾਂ, ਪਹਿਲਾਂ ਜੈ ਬਾਬੇ ਦੀ ਕਹੋ, ਕਹ ਜੈ। ਤੂੰ ਕਹ ਸਾਰੇ ਜਾਣੇ, ਕਹਿ ਤੂੰ ਟਿਕਦਾ ਨਹੀਂ ਹੈਗਾ। ਹਾਂਜੀ ਲੋ ਜੀ, ਸੇਵਾ ਚੱਲਣ ਡਈ ਆ ਕਹਿੰਦੇ ਜੋਰਾ ਸ਼ੋਰਾ ਦੇ ਨਾਲ। ਤਾਈ ਵੀ ਲੱਗੀ, ਤਾਇਆ ਜੀ ਲੱਗੇ ਇੱਧਰ, ਮਨਵੀਰ ਉੱਧਰ ਦੱਸਣ ਦਿਆ ਆ ਵੀ ਇੱਧਰ ਉੱਧਰ ਜਾਓ। ਪ੍ਰੀਤੀ ਵੀ ਲੱਗੀ ਪਈ ਆ।
ਅੰਮ੍ਰਿਤਸਰ।
ਕੱਲ ਹੈ।
ਆ ਚੱਲ ਗਿਆ।
ਇੱਕ ਰਾਤ ਆਇਆ 10 ਵਜੇ।
ਅੱਛਾ।
ਜਿਹੜੇ ਬੰਦੇ ਗਏ ਨਹੀਂ, ਉਹ ਫੜੇ ਆ, ਕਿਹੜੇ ਜਾਂਦੇ ਨੇ ਬਾਰਡਰਾਂ ਨੂੰ।
ਹੈ।
ਉਹ ਮੈਂ ਕਿਹਾ ਨਹੀਂ ਗਏ ਬੱਚੇ ਦੇ ਗਏ, ਇੰਨਾ ਪੈਸਾ ਲਾ ਕੇ ਵਿਚਾਰੇ।
ਚੱਲ ਉਧਰ।
ਕਿੱਦਾਂ ਕਰ ਪੁੱਤ ਮੈਂ ਪਰੇ ਓਏ।
ਮਮਾ ਆ।
ਲਓ ਜੀ ਚੱਲਿਆ। ਸੇਵਾ ਕਰਦੇ ਪਏ, ਬਹੁਤ ਕਰਮ ਵਾਲਿਆਂ ਨੂੰ ਸੇਵਾ ਮਿਲਦੀਆਂ। ਓਏ ਮੰਨੂ, ਸਾਡਾ ਮੰਨੂ ਜਿਹੜਾ ਡਿੱਗੀ ਜਾਂਦਾ ਬਾਹਰ, ਇੱਥੇ ਡਿੱਗ ਗਿਆ।
ਲੋ ਜੀ, ਇੱਧਰ ਬਰਗਰ ਖਾਣ ਲੱਗ ਪਈ ਪ੍ਰੀਤੀ। ਵੈਸੇ ਬਰਗਰ 'ਚ ਜ਼ਿਆਦਾ ਕੁਝ ਪਾਇਆ ਨਹੀਂ, ਨੋਰਮਲ ਜਿਹਾ ਰੱਖਿਆ ਆ। ਆਪਾਂ ਆ ਗਏ ਆ, ਬਰਗਰ ਕਹਿੰਦੇ ਖਾਣਾ ਆ, ਆਪਾਂ ਆਏ ਆ ਬੱਲਾ। ਬੱਲਾ ਆ ਗਿਆ ਡੇਰਾ ਸੱਚਖੰਡ ਬੱਲਾ। ਬਿਆਸ ਕਹਿਣ ਲੱਗਾ ਸੀ ਮੈਂ, ਹੈਂ ਬਿਆਸ ਕਹਿਣ ਲੱਗਾ ਸੀ। ਹਾਂਜੀ ਲੋ ਜੀ, ਆਪਾਂ ਆ ਗਏ ਆ ਡੇਰਾ ਸੱਚਖੰਡ ਬੱਲਾ।
ਆ ਲਾ ਤਾਕੀ ਪੁੱਤ, ਤਾਕੀ ਲਾਈ।
ਤਾਕੀ ਲਾ ਦੋ। ਅੱਛੀ ਤਾਕੀ ਉੱਪਰ ਕਰ ਆਹ ਸ਼ੀਸ਼ਾ।
ਚੱਲ।
ਲੋ ਜੀ, ਪਹੁੰਚ ਗਏ ਆਪਾਂ, ਹੁਣ ਮੱਥਾ ਟੇਕਣ ਲੱਗੇ ਆ। ਤਾਈ ਸਾਡੇ ਨਾਲ, ਪ੍ਰੀਤ ਆ, ਤਾਇਆ ਜੀ ਆ ਤੇ ਮਨਵੀਰ ਆ।
ਓਏ ਚਲੋ ਚਲੋ, ਆ ਜਾਓ, ਆ ਜਾਓ ਲੋਕੀ ਸਾਰੇ ਮੱਥਾ ਟੇਕ ਕੇ ਜਾਣਾ ਜੀ ਆਪਾਂ।
ਆਜੋ ਬਈ ਚਲੀਏ, ਆਜੋ।
ਆ ਜਾਓ, ਆ ਜਾਓ।
ਹਾਂਜੀ ਲੋ ਜੀ, ਲੋ ਜੀ, ਆ ਗਏ ਆ ਜੀ, ਆ ਗਏ ਆ, ਪਹੁੰਚ ਚੁੱਕੇ ਆ ਡੇਰਾ ਸੱਚਖੰਡ ਬੱਲਾ ਜੀ। ਤੇ ਅਸੀਂ ਤਾਂ ਪਰ ਬਹੁਤ ਟਾਈਮ ਬਾਅਦ ਆਏ ਨਾ, ਸਾਲ ਬਾਅਦ ਹੀ ਆਏ, ਸਾਲ ਡੇਢ ਸਾਲ ਬਾਅਦ ਆਏ ਨਾ।
ਆਪਾਂ ਤਾਂ ਬਹੁਤ ਟਾਈਮ ਬਾਅਦ ਆਏ ਆ। ਪ੍ਰੀਤੀ ਤਾਂ ਆਪਾਂ ਹੀ ਆਏ ਆ ਲਾਸਟ ਟਾਈਮ ਬਸ। ਸੋ ਅੱਜ ਆਪਾਂ ਆ ਗਏ ਆ, ਬੁਲਾ ਲਿਆ ਸਾਨੂੰ ਬਾਬਾ ਜੀ ਨੇ। ਲੋ ਜੀ, ਕੌਣ ਕੌਣ ਆਉਂਦਾ ਆ ਇਹ ਵੀ ਦੱਸਿਓ ਸਾਨੂੰ ਅੱਜ। ਤੇ ਤਾਈ ਕਿੰਨੀ ਵਾਰੀ ਆਏ ਤੁਸੀਂ?
ਮੇਰਾ ਇੱਕ ਵਾਰੀ ਆ ਆਈ ਸੀ ਜਦੋਂ ਮਹਾਰਾਜ ਦਾ ਜਨਮ ਦਿਨ ਸੀ।
ਹੈਂ? ਅੱਛਾ, ਉਦੋਂ ਆਏ ਸੀ ਨਾ।
ਚੜ੍ਹੇ ਬਾਬੇ ਝੰਡਾ।
ਠੀਕ ਆ। ਲੋ ਜੀ, ਅੱਜ ਫੇਰ ਆਪਾਂ ਲੈ ਆਏ ਆ ਤੁਹਾਨੂੰ ਸਾਰਿਆਂ ਨੂੰ, ਹਨਾ?
ਅੱਜ ਵੀ ਆਏ।
ਆਜੋ। ਪੈਸੇ ਦੇ ਆਏ ਆ, ਲੱਡੂ ਦਾ ਡੱਬਾ ਉੱਥੇ ਛੱਡਿਆ ਏ। ਹੈਂ ਤਾਈ? ਮੈਂ ਕਿਹਾ ਡੱਬਾ ਉੱਥੇ ਛੱਡਿਆ ਆ ਲੱਡੂਆਂ ਦਾ। ਉਹ ਚੱਲਾ ਤਾਇਆ ਲੈਣ ਹੁਣ। ਹਾਂਜੀ, ਲੋ ਜੀ, ਆਪਾਂ ਆਏ ਆ ਜੀ ਡੇਰਾ ਸੱਚਖੰਡ ਬੱਲਾਂ ਦੇ। ਰਸ਼ ਦੇਖੋ ਕਿੰਨਾ ਅੱਜ, ਸੰਗਤ ਬਹੁਤ ਆਈ ਹੋਈ ਆ। ਪ੍ਰੀਤੀ ਕੀ ਹੋਇਆ? ਕੀ ਹੋਇਆ? ਜੈ ਬਾਬੇ ਦੀ। ਓਏ ਇਹਨਾਂ ਨੂੰ ਕੀ ਕਰਦਾ ਓਏ? ਅੱਛਾ ਅੱਛਾ, ਉਹ ਦੇ ਤੇ ਕੀ ਇਹਨਾਂ ਨੂੰ ਮੋਹਰਾ। ਓਏ ਓਏ, ਹਾਂ ਕਰਦਾ। ਚਲਾ ਜਾ।
ਜਾਂ ਕਾਲੀਆਂ
ਆਹ ਦੇ ਕਿੰਨਾ ਪੁਰਾਣਾ ਸਮਾਨ ਇੱਥੇ। ਉਹ ਦੇ ਦੇ
ਹਾਂ ਖਾਇਆ ਕਰ ਜਦੋਂ ਤੇਰਾ ਦਿਲ ਕੁਛ ਹੁੰਦਾ ਨਾ, ਆਹ ਕੀ ਖਾਇਆ ਕਰ।
ਆਹ ਦੇ ਆਹ ਦੇ।
ਕਾਲੀਆਂ ਟੋਪੀਆਂ ਖਾਇਆ ਕਰ, ਆਹ ਕਾਲੀਆਂ ਟੋਪੀਆਂ ਖਾਇਆ ਕਰ।
ਮੈਨੂੰ ਨੀ ਪਸੰਦ।
ਜਿੱਦਾਂ ਤੇਰਾ ਦਿਲ ਆਹ ਦੇ ਦੇਖੋ।
ਕੀ ਲੈਣ ਕੀ ਲੱਗੇ ਹੋ?
ਇਹ ਆਹ ਦੇ ਆਹ ਦੇ
ਫਰੂਟੀ।
ਫਰੂਟੀ
ਕਿੰਨੇ ਦੀਆਂ? ਆ ਦੇ ਦੋ ਇੱਕ, ਆ ਦੇ ਦੋ।
ਉੱਥੇ ਰੱਖ।
ਕਿਉਂ?
ਉਹ ਦੇ ਉਹ ਜ਼ਰੂਰ ਤਾਇਆ ਦੇ ਦੇ ਦਿੰਦੇ ਆ।
ਜਲਦੀ ਸੈਂਡ ਕਰੋ। ਸੰਡੇ ਅੱਜ।
ਉਹ ਤੁਹਾਡੀ ਨੂੰ ਫੋਨ ਨਹੀਂ ਕੀਤਾ ਤੁਸੀਂ ਅੱਜ।
ਉਹ ਤੁਹਾਡੀ ਦੀ ਫੋਨ ਨਹੀਂ ਕੀਤਾ ਅੱਜ।
ਮੈਂ ਸੋਚਿਆ ਕਰ ਅੱਜ ਕੰਮ ਤੇ
ਦੀਦੀ, ਮੈਨੂੰ ਤਾਂ ਇੱਥੇ ਰੱਖ ਲਓ।
ਬੰਦ ਕਰ ਦੋ ਮਜ਼ੇ ਮੈਨੂੰ।
ਇਹ ਪਾਉਣਾ ਪੈਣਾ।
ਮੈਨੂੰ ਤਾਂ ਇੱਥੇ ਰੱਖ ਲਓ ਤੁਸੀਂ।
ਆ ਲੱਤ ਦੁਖੀ ਜਾਂਦੀ ਕੱਲ ਦੀ ਆ ਗਈ ਮੇਰੀ।
ਲਓ ਜੀ, ਮੈਂ ਤਾਂ ਇੱਥੇ ਆ ਜਾ ਕਰਨਾ।
ਆਇਆ, ਮੈਨੂੰ ਤਾਂ ਅੱਗੇ ਹੈਲਪਰਾਂ ਦੀ ਬਹੁਤ ਲੋੜ ਆ।
ਮੈਂ ਤਾਂ ਇੱਥੇ ਆਇਆ ਕਰਨਾ।
ਜੇ ਕੋਈ ਲਾਗੇ ਛਾਗੇ ਕੁੜੀ ਹੈਗੀ ਆ, ਚੱਕ ਝੰਡੂ ਜਾਂ ਇੱਟਾਂ ਵੱਦੀ ਜਾਂ ਕੋਈ ਵੀ ਲਾਗੇ ਛਾਗੇ ਪਿੰਡ ਦੀ ਕੁੜੀ ਆ, ਮੇਰੇ ਨਾਲ ਸੰਪਰਕ ਕਰਨ ਮੇਰੇ ਫੋਨ ਤੇ।
ਉਹ ਕਹਿੰਦੇ ਟੱਕ ਲੱਗਣਾ, ਟੱਕ ਲਾ ਕੇ ਟਾਂਕੇ ਲੱਗਣੇ।
ਮੈਨੂੰ ਹੈਲਪਰ ਦੀ ਕੁੜੀ ਦੀ ਲੋੜ ਆ।
ਤੇ ਜ਼ਰੂਰ ਇੱਥੇ ਆਓ।
ਗਰੀਬ ਗਰੀਬ ਬੰਦਾ ਪੈਸਾ ਵੀ ਪਾ ਦਿੰਦੇ।
ਹਾਂ, ਤੇ ਸਕੂਟਰੀ ਜ਼ਰੂਰ ਹੋਵੇ ਉਹਦੇ ਕੋਲ, ਸਾਧਨ ਜ਼ਰੂਰ ਹੋਵੇ, ਕਿਉਂਕਿ ਬਾਜ਼ਾਰ ਬਜ਼ੂਰ ਜਾਣਾ ਪੈਂਦਾ ਆ ਚੀਜ਼ ਲੈਣ ਲਈ। ਉਹ ਤਾਂ ਸਕੂਟਰੀ ਚਲੋ ਚਲਾਉਣੀ ਆਉਂਦੀ ਹੋਵੇ, ਸਕੂਟਰੀ ਹੈਗੀ ਆ ਬਸ।
ਤੇ ਆ ਆ ਗਈ ਆ ਤੇ ਆ।
ਓਕੇ।
ਹਾਂ, ਜ਼ਰੂਰ ਸੰਪਰਕ ਕਰਿਓ ਮੇਰੇ ਨਾਲ।
ਓਕੇ ਗਾਇਸ,
ਚੋਪੜਾ ਬੁਟੀਕ ਘੋੜਾ ਬਾਈ ਅੱਡਾ।
ਅੱਛਾ,
ਤੇ ਹੁਣ ਆਪਾਂ ਚੱਲ ਜਾਣਾ ਘਰੇ ਫਟਾਫਟ।
ਆਹ ਕੁੜੀ ਇੱਕ ਰੈਡੀ ਹੋ ਗਈ ਆ ਨਾਲ ਕੰਮ ਕਰਨ ਨੂੰ।
ਯਾਰ ਮੂੰਹ ਸਹੀ ਹੋਇਆ ਤੈਨੂੰ ਭਾਰਾ ਹੋਇਆ ਮਾਰੇ।
ਮੈਂ ਹੋ ਜਾਣਾ ਰੈਡੀ। ਹੋਰ
ਇਹ ਤਾਂ ਸਿੱਖਣ ਵਾਲੀ ਆ, ਬਟ ਮੈਨੂੰ ਸਿੱਖੀ ਚਾਹੀਦੀ ਆ।
ਮੈਂ ਤਾਂ ਇਹ ਸਿੱਖਣਾ ਭਰਾ, ਮੈਂ ਤਾਂ ਪੂਰੀ ਅਨਟ੍ਰੇਨਡ ਆ।
ਠੀਕ ਆ।
ਮੈਨੂੰ ਤਾਂ ਇਹ ਆ ਬੇਬੀ।
ਚੱਲ ਕੋਈ ਗੱਲ ਨਹੀਂ, ਟ੍ਰੇਨ ਵੀ ਕਰਾਂਗੇ ਹੀ।
ਤੇ
ਸੋਨੀ, ਮੈਨੂੰ ਦੇ ਦੇ ਫਿਰ ਮੈਂ ਜਾਵਾਂ।
ਕੀ ਚਾਹੀਦਾ ਤੁਹਾਨੂੰ ਜੀ?
ਮਾਸੀ ਨੇ ਸਲਵਾਰਾਂ ਲੈ ਕੇ ਜਾਣੀਆਂ ਆ, ਕੁੜੀ ਨੂੰ
ਪਤਾ ਕਿੱਦਾਂ ਮੈਂ
ਹਾਂਜੀ, ਮਾਸੀ ਹੋਣੇ ਚਾਹ ਉਹਨਾਂ ਨੂੰ ਚਾਹੀਦੀਆਂ ਸਲਵਾਰਾਂ।
ਦੇਣੀਆਂ ਆ,
ਆਏ ਰੱਬਾ,
ਸੀਨੀਆਂ ਦੇਣੀਆਂ।
ਏਦਾਂ ਨਾ ਕਹਿ ਮੈਂ ਸੀਨੀ।
ਕੀ ਕਹਿੰਦੇ?
ਮਾਸੀ ਕਹਿੰਦੇ ਮੇਰੇ ਨਾਲ ਕਹਿੰਦੇ ਮੈਂ ਸੀਨੀ ਆ। ਇਹ ਮੈਂ ਕਿਹਾ ਮੇਰੇ ਫੋਨ ਦਾ ਗਾਰਡ ਕਿੱਦਾਂ ਟੁੱਟ ਕੇ ਪਿੱਛੇ ਉਹ ਕਵਰ ਤੁਹਾਡਾ ਟੁੱਟਾ ਨਾ, ਮੈਂ ਕਿਹਾ ਮੇਰੇ ਫੋਨ ਦਾ ਟੁੱਟ ਗਿਆ, ਸੇਮ ਆ, ਸੇਮ ਕਵਰ ਆ।
ਟੁੱਟ ਗਿਆ ਸਾਰਾ ਹੀ ਫੋਨ। ਸਾਡੇ ਫੋਨ ਦਾ ਰਾਤੀ ਨੁਕਸਾਨ ਹੋ ਗਿਆ ਸੀ। ਹਾਂ, ਸੇਮ ਕਵਰ ਆ। ਸਾਡੇ ਫੋਨ ਦਾ ਰਾਤੀ ਨੁਕਸਾਨ ਹੋ ਗਿਆ, ਡਿੱਗ ਗਿਆ ਗੱਡੀ 'ਚੋਂ।
ਰਾਤੀ ਕਾਹਤੇ ਨੁਕਸਾਨ ਹੋ ਗਿਆ?
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਘਰੇ ਤੇ ਆਪਾਂ ਵਿਕਰਮ ਨੂੰ ਕੁਝ ਪੁੱਛਣਾ ਆ ਤੇ ਇਹਨਾਂ ਨੂੰ ਪੁੱਛਦੇ ਹਾਂ ਆਪਣਾ।
ਕਿਹੜਾ ਦੇ ਉਹ ਹੈ?
ਅੱਛਾ, ਮੇਰੀ ਗੱਲ ਸੁਣੋ, ਪਰਸੋਂ ਨੂੰ ਕੀ ਆ?
ਪਰਸੋਂ ਨੂੰ ਕੀ ਮੰਗਲਵਾਰ ਆ? ਪਰਸੋਂ ਨੂੰ ਕੀ ਆ?
ਪੱਕਾ ਨਹੀਂ ਪਤਾ?
ਪਰਸੋਂ ਨੂੰ ਹੈਗਾ ਤੇਰਾ ਬਰਥਡੇ, ਤੇਰਾ ਬਰਥਡੇ, ਤੇਰਾ ਬਰਥਡੇ ਆ ਪਰਸੋਂ ਨੂੰ।
ਪਰਸੋਂ ਤਰੀਕ ਕਿੰਨੀ ਹੈ?
18 ਤਰੀਕ ਆ, ਮੰਗਲਵਾਰ ਨੂੰ 18 ਤਰੀਕ ਹੀ ਆ।
ਸ਼ੁਕਰ ਆ, ਸ਼ੁਕਰ ਆ ਪਤਾ ਲੱਗਾ। ਲਓ ਜੀ, ਆਪਣਾ ਬਰਥਡੇ ਆ ਚੁੱਕਾ ਆ।
ਪਰਸੋਂ ਨੂੰ ਬਰਥਡੇ ਆ ਇਹਦਾ।
ਸੋ ਵਿਕਰਮ ਨੇ ਦੇਖਣਾ ਕੀ ਸਰਪ੍ਰਾਈਜ਼।
ਦੱਸੋ ਇਹਨੂੰ ਆਪਾਂ ਸਰਪ੍ਰਾਈਜ਼ ਦੇਣਾ, ਗਿਫਟ ਦੇਣਾ ਇਹਨੂੰ ਵਧੀਆ ਜਿਹਾ ਕੋਈ ਘੈਂਟ ਆ। ਚੋਰੀ ਚੋਰੀ ਕਰਾਂਗੇ ਸਾਰਾ ਕੁਝ, ਪਰ ਬਲੌਗ ਮੈਂ ਪੂਰਾ ਬਣਾਉਂਗਾ।
ਸੱਚ ਅੱਜ ਤਾਂ ਮੈਂ ਆਨਲਾਈਨ ਜਾਣਾ ਸੀ।
ਕੀ ਕੋਈ ਨਾ, ਬਲੌਗ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸੂੰਗਾ ਮੈਂ ਕਿਹੜੀ ਚੀਜ਼ ਕਿੱਦਾਂ ਕਿੱਦਾਂ ਸਾਰੀ ਇਹ ਤੋਂ ਚੋਰੀ ਕਰੂੰਗਾ, ਕਿੱਦਾਂ ਕਿੱਦਾਂ ਜੋ ਵੀ ਸਰਪ੍ਰਾਈਜ਼ ਸਾਰਾ ਇਕੱਲਾ ਬਣਾਉਂਗਾ, ਬਲੌਗ ਰੈਡੀ ਕਰੂੰਗਾ। ਰੈਡੀ ਕਰਕੇ ਉਹ ਫਿਰ ਇਹਨੂੰ ਆਪਾਂ ਸਰਪ੍ਰਾਈਜ਼ ਦੇਵਾਂਗੇ ਇਹਦੇ ਬਰਥਡੇ ਤੇ, ਬਰਥਡੇ ਤੇ ਸਰਪ੍ਰਾਈਜ਼ ਦੇਵਾਂਗੇ। ਠੀਕ ਆ?
ਕਰਨਾ ਕੀ ਦੱਸੋ ਤਾਂ ਸਹੀ।
ਕੀ ਕਰਨਾ? ਬੁਰਸ਼ ਕਰਨਾ ਆ, ਨਹਾਉਣਾ ਆ, ਫਿਰ ਸੌਣਾ ਆ।
ਕੀ ਕਰਾਂ? ਆ ਲਓ।
ਕਰਨਾ ਕੀ ਆ? ਕੇਕ ਲਿਆ ਕੇ ਕੱਟ ਦਾਂਗੇ ਬਸ।
ਓਕੇ, ਠੀਕ ਆ। ਤੁਸੀਂ ਕੀ ਓਏ ਹੋਏ, ਤੁਸੀਂ ਕੇਕ ਵੀ ਰਹਿਣ ਦਿਓ, ਮੈਨੂੰ ਕੇਕ ਵੀ ਨਹੀਂ ਚਾਹੀਦਾ।
ਕਰਨਾ ਕੁਰਨਾ ਕੁਛ ਨਹੀਂ ਹੈਗਾ ਮੈਂ। ਹਾਂ ਹਾਂ,
ਆਹੋ।
ਮੈਨੂੰ ਤਾਂ ਤੂੰ ਚਾਹੀਦੀ ਆ,
ਹੈਂ?
ਮੈਨੂੰ ਤਾਂ ਤੂੰ ਚਾਹੀਦੀ ਆ।
ਓ ਸ਼ਿਟ।
ਹੈਂ?
ਠੀਕ ਹੈ, ਠੀਕ ਹੈ। ਹੋਰ ਕੁਛ?
ਹੋਰ ਆਪ ਬਹੁਤ ਬਿਊਟੀਫੁਲ ਹੋ,
ਉਹਨਾਂ ਵੀ ਆਪਾਂ ਲੱਗੇ ਆ ਹੁਣ ਕੱਪੜੇ ਦੀ ਮਸ਼ੀਨ ਲਾਉਣ।
ਆਪ ਬਹੁਤ ਬਿਊਟੀਫੁਲ ਹੋ।
Thank you, thank you.
ਓਏ ਤੈਨੂੰ ਕਿਹਾ ਮੈਂ ਸਟੈਚੂ ਜਿਹਾ ਲੱਗਾ
ਐ ਖਾ ਲਓ ਨਾਲੇ ਦਵਾਈ, ਤੇ
ਯਾਰ। ਮੋਟਰਸਾਈਕਲ ਲਿਆਂਦਾ ਨਹੀਂ ਇੱਥੇ ਮੁੰਡੇ ਨੇ।
ਦਵਾਈ ਵੀ ਖਾ ਲਈਏ ਆਪਾਂ, ਫਿਰ ਆਪਾਂ ਕੰਮ ਵੀ ਕਰਨਾ ਆ।
ਕੀ ਹੋ ਕੀ ਤੋੜਤੀ? ਅੱਜ ਮੇਰੀ ਦੁਪਹਿਰ ਵਾਲੀ ਮੈਡੀਸਨ ਹੁਣ ਇਹ ਆਪਾਂ ਖਾਵਾਂਗੇ। ਫਿਰ ਕੱਪੜਿਆਂ ਦੀ ਮਸ਼ੀਨ ਲਾਉਣੀ ਆ ਮੈਂ ਹਜੇ।
ਲੋ ਜੀ, ਆਪਣੇ ਕੋਲ ਭਾਈ ਹੁਣੀ ਆਏ ਆ ਆਪਣੇ ਟਾਂਡੇ ਤੋਂ ਨਾ ਭਾਜੀ, ਕਿਹੜਾ ਪਿੰਡ ਜੀ?
ਹਾਂਜੀ, ਹਰਸੀ ਪਿੰਡ ਤੋਂ।
ਹਰਸੀ ਪਿੰਡ ਤੋਂ ਆਏ ਆ। ਤੇ ਭਾਈ ਹੁਣੀ ਬੌਂਸਰ ਦਾ ਕੰਮ ਕਰਦੇ, ਭਾਈ ਹੁਣੀ ਬੌਂਸਰ ਆ ਤੇ ਭਾਈ ਉਹਨਾਂ ਦਾ ਆਪਣਾ ਕੰਮ ਆ RK bouncer club. ਪਹਿਲੀ ਗੱਲ ਤਾਂ ਇਹ ਆ, ਕਿਸੇ ਨੂੰ ਵੀ ਕੋਈ ਬੌਂਸਰ ਭਾਈ ਆਪਣਾ ਪਰਸਨਲ ਬੌਂਸਰ ਚਾਹੀਦਾ ਹੋਵੇ ਹਨਾ ਭਾਜੀ, ਕੰਟੈਕਟ ਕਰ ਸਕਦੇ ਨਾ।
ਪਰਸਨਲ ਸਿਕਿਉਰਿਟੀ ਬਿਲਕੁਲ।
ਤੇ ਭਾਈ ਉਹਨਾਂ ਦਾ ਨੰਬਰ ਆ ਤੇ ਸਾਰੇ ਜਣੇ, ਤੇ ਲੇਡੀਜ਼ ਸਪਾਂਸਰ ਹੋ ਗਿਆ, ਹੋਟਲ ਜੋ ਵੀ ਹੈ ਨਾ, ਸਿੰਗਰ ਹੈ ਨਾ ਭਾਜੀ, ਸਾਰੇ ਹੀ ਗਨਮੈਨ, ਹਾਂ ਕੋਈ ਵੀ ਫੰਕਸ਼ਨ ਆ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਹੈ ਨਾ, ਤੇ ਭਾਈ ਉਹਨਾਂ ਨੂੰ ਤੁਸੀਂ ਮੈਸੇਜ ਕਰ ਸਕਦੇ ਆ।
ਕੋਈ ਵੀ ਫੰਕਸ਼ਨ ਆ, ਹਾਂਜੀ।
ਤੇ ਆ ਮੁੰਡਾ ਕਹਿੰਦਾ ਮੈਂ ਵਿਕਰਮ ਭਾਈ ਨੂੰ ਮਿਲਣ ਆਇਆ, ਤੇ ਭਾਈ ਹੁਣੀ ਫਿਰ ਦੀਦੀ ਹੁਣੀ ਕਹਿੰਦੇ ਵੀ ਜ਼ਰੂਰ ਆਪਾਂ ਲੈ ਕੇ ਆਏ ਆ। ਦੀਦੀ ਹੁਣੀ ਚੱਕ ਝੰਡੂ ਆਏ ਸੀ ਇੱਥੇ ਲੱਗੇ, ਤੇ ਮੁੰਡਾ ਕਹਿੰਦਾ ਵੀ ਮੈਂ ਵਿਕਰਮ ਭਾਈ ਦਾ ਫੈਨ ਆ, ਤੇ ਭਾਈ ਉਹਨਾਂ ਨੇ ਫਿਰ ਦਰਵਾਜ਼ਾ ਖੜਕਾਇਆ ਤੇ ਫਿਰ ਆਪਾਂ ਬੂਹਾ ਖੋਲਿਆ ਹਨਾ। ਭਾਈ ਇਹਨੂੰ ਵੀ ਜਿੰਮ ਜੁਮ ਲੈ ਕੇ ਜਾਂਦੇ ਲੱਗਦੇ ਹੈ ਯਾਰ, ਪ੍ਰੈਕਟਿਸ ਕਰਦਾ ਨਾ।
ਐਨਕ ਲਾ ਲਾ। ਹਾਂ, ਤਿਆਰ ਪ੍ਰੈਕਟਿਸ ਕਰਦਾ ਘਰੇ ਵੀ, ਹਾਂਜੀ।
ਚਲੋ ਵਧੀਆ ਭਾਜੀ, ਬਾਕੀ
ਹੁਣ ਤੋਂ ਹੀ ਤਿਆਰ ਕਰਨ ਦੀ ਇਹਨੂੰ ਲਾਇਆ ਵੀ ਚਲੋ ਤਿਆਰ ਹੋ ਜੇ।
ਨਹੀਂ ਨਹੀਂ ਵਧੀਆ ਭਾਜੀ, ਛੋਟੇ ਆ ਆਹੀ ਟਾਈਮ 'ਚ ਨਿਆਣੇ ਨੂੰ ਆਪਾਂ ਜਿੱਧਰ ਨੂੰ ਲਾ ਦਾਂਗੇ ਉੱਧਰ ਨੂੰ ਹੋ ਜਾਣਾ।
ਹਾਂਜੀ, ਅਸੀਂ ਵੀ ਇਹਦੀ ਉਮਰ 'ਚ ਹੀ ਤਿਆਰ ਹੋਏ ਆ ਤੇ ਹੁਣ ਮੈਂ ਕਿਹਾ।
ਹਾਂਜੀ ਹਾਂਜੀ ਭਾਜੀ, ਮੈਂ ਅੱਗੇ ਸੋਚਿਆ, ਮੈਂ ਕਿਹਾ ਮੈਂ ਭਾਈ ਨੂੰ ਦੇਖਿਆ ਕਿਤੇ, ਉਹ ਵੀਡੀਓ ਵੂਡੀਓ 'ਚ ਦੇਖਿਆ ਭਾਜੀ ਕਿਤੇ, ਮੈਂ ਇੰਸਟਾਗ੍ਰਾਮ ਤੇ ਕਿਤੇ ਵੀਡੀਓ ਵੂਡੀਓ ਸ਼ੋਅ ਹੋਈ ਸੀ।
ਹਾਂਜੀ ਹਾਂਜੀ।
ਤੇ ਬਾਕੀ ਭਾਈ ਉਹਨਾਂ ਦਾ ਕੰਮ ਆ, ਮੈਂ ਕਾਰਡ ਦਾ ਬੈਕ ਕੈਮਰੇ ਤੋਂ ਦਿਖਾਉਂਦਾ ਸਾਰੇ ਜਾਣੇ, ਤੇ ਜਰੂਰ ਕੰਟੈਕਟ ਕਰਿਓ। ਲੋ ਜੀ, ਆ ਭਾਈ ਉਹਨਾਂ ਦਾ ਕਾਰਡ ਆ, ਤੇ ਕਿਸੇ ਨੂੰ ਵੀ ਸਪਾਂਸਰ ਚਾਹੀਦਾ ਹੋਵੇ ਪਰਸਨਲ, ਤੁਸੀਂ ਮੈਸੇਜ ਕਰ ਸਕਦੇ ਭਾਈ ਉਹਨਾਂ ਨੂੰ। ਤੇ ਭਾਈ ਧੰਨਵਾਦ ਤੁਹਾਡਾ ਯਾਰ, ਇੰਨੇ ਤੁਸੀਂ ਪਿਆਰ ਨਾਲ ਆਏ ਆ। ਐਨਕਾਂ ਲਾ ਲਈਆਂ ਮੁੰਡੇ ਨੇ ਮਾੜੀ ਇੱਥੇ ਹਾਂ, ਬਹਿ ਜਾਓ ਭਾਈ।
ਅੱਜ
50-50 ਹਜ਼ਾਰ ਰੁਪਏ ਲੋਕਾਂ ਦੇ ਘਰੋਂ ਹੀ 50-50 ਹਜ਼ਾਰ ਰੁਪਇਆ ਸਰਪੰਚ ਤੇ ਭਰੀ ਜਾਣਾ। ਚਲੋ ਕਰੇ ਕਰੇ ਕੁੱਤਾ ਸਾਡਾ ਬੰਦਾ ਛੱਟਣਾ ਚਾਹੀਦਾ
ਇੱਥੋਂ ਨਾ ਤਾਇਆ ਜੀ ਹੁਣੀ ਕਹਿੰਦੇ ਕੀ ਹੋਇਆ ਸੀ ਤਾਇਆ ਜੀ ਹੁਣਾਂ ਨੂੰ?
ਇਹੀ ਕਿਹੜੀ ਗੱਲ ਹੈ।
ਤਾਇਆ ਜੀ ਹੁਣਾਂ ਨੂੰ ਕੀ ਹੋਇਆ ਸੀਗਾ?
ਖੂਨ ਦੀਆਂ ਉਲਟੀਆਂ ਹੋਈਆਂ।
ਅੱਛਾ, ਖੂਨ ਦੀਆਂ ਉਲਟੀਆਂ ਆ ਗਈਆਂ ਸੀ ਤੇ ਇੱਥੋਂ ਠੀਕ ਹੋਏ ਸੀਗੇ।
ਇੱਥੋਂ ਹੀ ਠੀਕ ਹੋਇਆ ਬਾਬਾ। ਇੱਥੋਂ ਠੀਕ। ਸਾਰੇ ਕਹਿੰਦੇ ਪਤਾ ਨਹੀਂ ਇਹਨੇ ਬਚਣਾ ਨਹੀਂ ਬਚਣਾ, ਇਹਨਾਂ ਨੇ ਸਹੀ ਕੀਤਾ।
ਤੇ ਤਾਇਆ ਜੀ ਹਾਂ ਆਹਾਂ, ਚਲੋ ਵਧੀਆ।
ਅਸੀਂ ਕੋਈ ਡਾਕਟਰ ਦੇ ਲੈ ਗਏ ਕਿਤੇ ਨਹੀਂ, ਇੱਥੇ ਹੀ ਪਾਈ ਰੱਖਿਆ ਲੰਮਾ।
ਅੱਛਾ, ਠੀਕ ਆ।
ਦੀਪ ਸਿੰਘ ਨੇ ਸਾਡਾ।
ਏਦਾਂ ਹੀ ਆ। ਹੁਣ ਤਾਇਆ ਜੀ ਸਾਡੇ ਬਿਲਕੁਲ ਠੀਕ ਆ, ਵਧੀਆ ਤੰਦਰੁਸਤ ਆ ਭਰਾਵਾ, ਤੰਦਰੁਸਤ ਹੀ ਰਹਿਣ ਸਾਰੇ ਹਨਾ।
ਹਾਂ
ਏਦਾਂ ਹੀ ਆ, ਸਿਹਤਾਂ ਤੋਂ ਬਿਨਾਂ ਨਹੀਂ ਕੁਛ ਵੀ ਹੈਗਾ।
ਹਾਂ, ਹਾਂਜੀ, ਇਹ ਹੀ ਹੈ ਸਭ ਕੁਛ।
ਸਹੀ ਗੱਲ ਆ।
ਸਭ ਕੁਛ ਬੇੜਾ ਬੰਨੇ ਇਹ ਲਾਇਆ ਸਾਹਿਬ
ਸਹੀ ਗੱਲ ਆ। ਬਈ ਇੰਨਾ ਕੁ ਉਹ ਵੀ ਇੰਨਾ ਕੁ ਕਿ ਤੁਰੇ ਫਿਰਦੇ ਤਾਂ ਵਿਚਾਰੇ ਹੈਗੇ ਨਾ।
ਇਸੇ ਬਾਬਿਆਂ ਨੇ ਸਾਡਾ ਬੇੜਾ।
ਮੈਂ ਕਿਹਾ ਤੁਰਨ ਫਿਰਨ ਜੋਗਿਆ ਤਾਂ ਕਰਤਾ ਨਾ
ਹਾਂ ਹਾਂ, ਤੁਰ ਫਿਰਦੇ ਹਨ।
ਸਹੀ ਗੱਲ ਆ।
ਨਹੀਂ।
ਚੱਲ ਵਧੀਆ।
ਬੰਦੇ ਦੀਆਂ ਨਾ ਅੱਖਾਂ ਭਰ ਆਉਂਦੀਆਂ ਜਦੋਂ ਨਾ ਏਦਾਂ ਗੱਲ ਪਤਾ ਲੱਗਦੀ ਨਾ, ਅੱਖਾਂ ਜਿਹੀਆਂ ਭਰ ਆਉਂਦੀਆਂ ਬੰਦੇ ਦੀਆਂ। ਚਲੋ ਕੋਈ ਨਾ, ਬਾਬਾ ਹੈਗਾ ਨਾਲ। ਇੱਥੇ ਇੱਥੇ।
ਚੱਲ ਬਾਬਾ ਸਾਨੂੰ ਰੱਖੇ, ਅਸੀਂ ਸੇਵਾ ਕਰੀਏ ਫੇਰ ਬਾਬੇ ਦੇ ਆ ਤੰਦਰੁਸਤ ਸਾਨੂੰ ਰੱਖੇ, ਅਸੀਂ ਫੇਰ ਆਈਏ ਸੇਵਾ।
ਹਾਂ। ਉਹ ਉੱਥੇ ਨਾ ਉੱਥੇ ਨਾਗ ਜੀ ਨਿਕਲਦੇ ਹਨਾ ਹਨਾ ਦਾ ਹਨਾ ਇਹ ਤਾਈ, ਉੱਥੇ ਨਾਗ ਜੀ ਹੁੰਦੇ ਨਾ।
ਹਾਂ, ਉਹ ਮਲਿਆ ਮਲਿਆ ਮਲੇ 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 ਦਾ ਨਾਗ ਹੈ।
ਅੱਛਾ। ਅੱਛਾ। ਠੀਕ ਆ।
ਉਹ ਨਾਗ ਵੱਡਾ ਹੈ।
ਅੱਛਾ ਅੱਛਾ।
ਆਈ ਦਿੰਦਾ ਕਿਸੇ ਕਿਸੇ ਨੂੰ ਵੀ।
ਅੱਛਾ।
ਸੁਬਹ।
ਹਾਂ। ਚੱਲ ਫਿਰ।
ਬਹੁਤ ਵੱਡਾ ਹੁੰਦਾ ਉਹ।
ਆਹਾਂ।
ਇਹ ਤਾਂ ਮਲਾ ਹੁੰਦਾ ਹੀ ਮਲੇ ਦੇ ਵਿੱਚ ਬੈਠਾ। ਹੁਣ ਮਲਾ ਹੈ ਨਹੀਂ ਨਾ, ਸੁੱਕ ਗਏ।
ਆਹਾਂ। ਠੀਕ ਆ।
ਹੁਣ ਉੱਥੇ ਬਸ ਆ ਜਾਂਦੇ ਆਪੇ ਆਪ ਹੀ ਰਾਤ।
ਠੀਕ ਆ।
ਘੁੰਮਦੇ ਆ।
ਠੀਕ ਆ। ਹੁਣ ਮੈਂ ਤੇ ਤਾਈ ਜੀ ਹੁਣੀ ਬਹਿ ਗਏ ਆ ਤੇ ਇਹ ਲੱਗੇ ਹੋਏ ਆ, ਤਾਇਆ ਜੀ, ਮਾਮਾ ਜੀ ਤੇ ਵਿਕਰਮ ਲੱਗੇ ਹੋਏ ਆ ਸੇਵਾ ਕਰਨ।
ਬਾਬਾ
ਤੇ ਹਾਂ।
ਚੱਲ ਸੇਵਾ ਕਰਦੀ ਵੀ। ਮੇਰੇ ਭਰਾ ਨੇ ਇਕੱਲੇ ਨੇ ਕਰਨੀ।
ਹਮ। ਜਿਹਦੇ ਹੱਥ ਲੱਗਣੇ ਉਹ ਤਾਂ ਲੱਗਣੇ ਹੀ ਆ ਦੇਖ ਲਾ ਤਾਈ, ਹਨਾ।
ਸੇਵਾ ਲਾ ਤੇ ਬਾਬੇ ਨੇ।
ਸਹੀ ਗੱਲ ਆ।
ਬਾਬੇ ਨੇ ਕਰਾਤੀ ਸੇਵਾ।
ਉਹੀ ਨਹੀਂ ਤਾਂ ਸੋਚਿਆ ਸੀ ਕਿ ਇੱਧਰ ਆਉਣਾ ਆ।
ਚੱਲ ਉੱਥੇ ਅੱਜ ਜਾਣਾ ਕਰੇ ਬੱਲਾਂ ਦੇ ਤੇ ਬੈਠੀਆਂ ਤੇਰੇ ਨਾਮ।
ਅੱਛਾ।
ਉਹ ਬੂਟੀ ਬੋਟੀ ਹੋਣੀ ਕਹਿੰਦੀ ਆ ਜਾ ਚੱਲੀਏ ਬੱਲਾਂ ਤੇ।
ਅੱਛਾ। ਅੱਛਾ। ਕੋਈ ਨਾ ਜਾ ਆਉਂਦੇ ਆ।
ਵੀ ਕਹਿੰਦਾ ਆਪਾਂ ਚੱਲ ਜਾਣਾ।
ਆ ਜਾ ਆਵਾਂਗੇ ਕੋਈ ਨਾ।
ਕਹਿੰਦੇ ਅਮਰੂਦ ਬੜੇ ਲੱਗਦੇ ਆ, ਹੁੰਦੇ ਲੱਗਾ ਹੀ ਨੀ ਕੋਈ, ਲੱਗਾ ਹੀ ਨੀ ਕੋਈ।
ਆਹਾਂ। ਕਿੱਥੇ?
ਹਾਂ ਤੇ ਬੂਟੇ ਅਮਰੂਦਾਂ ਦੇ।
ਆਹੋ। ਇੱਥੇ ਅਮਰੂਦ।
ਹਾਏ ਹੁਣ ਲੱਗਾ ਨੀ ਦੀਦਾ ਨੀ।
ਹਾਂ, ਲੱਗੇ ਨੀ ਅਮਰੂਦ ਕੋਈ ਵੀ।
ਲੱਗਾ ਦੀਦਾ।
ਨਾ।
ਹੋਰ ਕਿੱਦਾਂ ਦੀਦੇ ਆ ਨੀ ਲੱਗੇ, ਖਾ ਲਏ ਲੋਕਾਂ ਨੇ।
ਨਹੀਂ, ਹੈ ਨਹੀਂ ਆ ਹੁਣ।
ਹੈ।
ਹੈ ਨਹੀਂ ਹੁਣ।
ਹੈਲੀ।
ਨਹੀਂ ਆ।
ਹੁਣ ਇਹ ਆ ਕੱਚੇ ਆ ਹਜੇ ਹਨਾ।
ਚਲੋ ਹੁਣ ਆਪਾਂ ਚੱਲੇ ਆ।
ਬਹੁਤ ਮਿੱਠੇ ਹੁੰਦੇ ਆ ਪੱਕੇ।
ਲੈ।